ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਦੀ ਇਹ ਵੀਡੀਓ ਜਮਾਤ 12ਵੀਂ ਦੀ ਪੰਜਾਬੀ ਲਾਜ਼ਮੀ ਦੀ ਜਿਹੜੀ ਪਾਠ ਪੁਸਤਕ ਹੈ, ਜਿਹਦੇ ਵਿੱਚ ਕਵਿਤਾ ਵਾਲਾ ਭਾਗ ਹੈ, ਇਹਦੇ ਵਿੱਚ ਤੀਸਰੀ ਕਵਿਤਾ ਚੁੰਮ ਚੁੰਮ ਰੱਖੋ, ਜਿਹੜੀ ਕਿ ਨੰਦ ਲਾਲ ਨੂਰਪੁਰੀ ਦੁਆਰਾ ਲਿਖੀ ਗਈ ਹੈ। ਇਸ ਪੂਰੀ ਕਵਿਤਾ ਦੀ ਪ੍ਰਸੰਗ ਸਹਿਤ ਵਿਆਖਿਆ ਅਸੀਂ ਇਸ ਵੀਡੀਓ ਦੇ ਵਿੱਚ ਕਰਾਂਗੇ। ਹੁਣ ਜਿਹੜੀ ਇਹ ਕਵਿਤਾ ਹੈ, ਇਹਨੂੰ ਟੁਕੜਿਆਂ ਦੇ ਵਿੱਚ ਵੰਡਿਆ ਗਿਆ। ਤੁਹਾਨੂੰ ਇੱਕ ਜਿਹੜਾ ਟੁਕੜਾ, ਜਿਵੇਂ ਤੁਸੀਂ ਦੇਖ ਰਹੇ ਹੋ, ਪੰਜ ਛੇ ਲਾਈਨਾਂ ਇਸ ਤਰ੍ਹਾਂ ਦਾ ਆਏਗਾ ਤੇ ਜਿਹਦੀ ਤੁਸੀਂ ਨੇ ਪ੍ਰਸੰਗ ਵੀ ਲਿਖਣੇ ਤੇ ਨਾਲ ਨਾਲ ਉਹਦੀ ਵਿਆਖਿਆ ਵੀ ਕਰਨੀ ਹੈ। ਸਭ ਤੋਂ ਪਹਿਲਾਂ ਪਹਿਲੀ ਜਿਹੜੀ ਸਤਰਾਂ ਨੇ ਕਵਿਤਾ ਦੀਆਂ, ਉਹਦੇ ਬਾਰੇ ਗੱਲ ਕਰਾਂਗੇ। ਚੁੰਮ ਚੁੰਮ ਰੱਖੋ ਨੀ ਇਹ ਕਲਗੀ ਜੁਝਾਰ ਦੀ, ਫੁੱਲਾਂ ਨਾਲ ਗੁੰਦੋ ਲੜੀ ਹੀਰਿਆਂ ਦੇ ਹਾਰ ਦੀ। ਜੰਗ ਵਿੱਚੋਂ ਲੜ ਕੇ ਸਿਪਾਹੀ ਮੇਰੇ ਆਉਣਗੇ, ਚੰਨਾਂ ਦਿਆਂ ਚਿਹਰਿਆਂ ਤੋਂ ਚੰਦ ਮੁਸਕਾਉਣਗੇ। ਵਿਹੜੇ ਵਿੱਚ ਠਾਠਾਂ ਮਾਰੂ ਖੁਸ਼ੀ ਸੰਸਾਰ ਦੀ, ਚੁੰਮ ਚੁੰਮ ਰੱਖੋ ਨੀ ਇਹ ਕਲਗੀ ਜੁਝਾਰ ਦੀ। ਸਭ ਤੋਂ ਪਹਿਲਾਂ ਅਸੀਂ ਇਹਦਾ ਪ੍ਰਸੰਗ, ਇਹ ਕਾਵਿ ਸਤਰਾਂ ਲਾਜ਼ਮੀ ਪੰਜਾਬੀ 12ਵੀਂ ਨਾਂ ਦੀ ਪਾਠ ਪੁਸਤਕ ਵਿੱਚ ਦਰਜ ਨੰਦ ਲਾਲ ਨੂਰਪੁਰੀ ਦੇ ਗੀਤ, ਗੀਤ ਭਾਵੇਂ ਕਵਿਤਾ, ਪਰ ਤੁਸੀਂ ਇਹ ਗੀਤ ਹੀ ਲਿਖਣਾ ਕਿਉਂਕਿ ਨੰਦ ਲਾਲ ਨੂਰਪੁਰੀ ਨੇ ਸਾਰੇ ਗੀਤ ਹੀ ਲਿਖੇ ਹੋਏ ਨੇ। ਚੁੰਮ ਚੁੰਮ ਰੱਖੋ, ਗੀਤ ਦਾ ਨਾਂ ਕੀ ਹੈ? ਚੁੰਮ ਚੁੰਮ ਰੱਖੋ, ਇਹਦਾ ਹੈਡਿੰਗ ਹੈ, ਵਿੱਚੋਂ ਲਈਆਂ ਗਈਆਂ ਹਨ। ਇਸ ਗੀਤ ਵਿੱਚ ਮਾਤਾ ਗੁਜਰੀ ਜੀ ਵੱਲੋਂ ਜੰਗ ਨੂੰ ਗਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦਿਆਂ, ਭਾਵ ਆਪਣੇ ਪੋਤਿਆਂ, ਕਿਹੜੇ ਕਿਹੜੇ ਸੀ? ਸਾਹਿਬਜ਼ਾਦਾ ਅਜੀਤ ਸਿੰਘ ਜੀ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੇ ਯੁੱਧ ਪਿੱਛੋਂ ਵਾਪਸ ਆਉਣ ਦੀ ਉਡੀਕ ਅਤੇ ਉਹਨਾਂ ਦੀ ਸ਼ਹੀਦੀ ਨੂੰ ਪ੍ਰਗਟਾਇਆ ਗਿਆ ਹੈ। ਇਹਨਾਂ ਸਤਰਾਂ ਵਿੱਚ ਜੰਗ ਨੂੰ ਗਏ ਸਾਹਿਬਜ਼ਾਦਿਆਂ ਦੀ ਉਡੀਕ ਦਾ ਵਰਣਨ ਹੈ, ਭਾਵ ਕਿ ਜਿਹੜੀ ਦਾਦੀ ਹੈ ਉਹ ਆਪਣੇ ਵੱਡੇ ਪੋਤਿਆਂ ਦੀ ਉਡੀਕ ਕਰ ਰਹੀ ਹੈ। ਵਿਆਖਿਆ ਦੇ ਵਿੱਚ ਅਸੀਂ ਲਿਖਾਂਗੇ, ਮਾਤਾ ਗੁਜਰੀ ਜੀ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੀ ਕਲਗੀ ਨੂੰ ਚੁੰਮ-ਚੁੰਮ ਰੱਖਣ ਅਤੇ ਫੁੱਲਾਂ ਨਾਲ ਹੀਰਿਆਂ ਦੇ ਹਾਰ ਦੀ ਲੜੀ ਗੁੰਦਣ ਲਈ ਆਖਦੇ ਹਨ। ਜੰਗ ਨੂੰ ਗਏ, ਭਾਵ ਕਿ ਉਹ ਲੜਾਈ ਦੇ ਵਿੱਚ ਗਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦਿਆਂ ਦੀ ਉਡੀਕ ਵਿੱਚ ਮਾਤਾ ਗੁਜਰੀ ਜੀ ਆਖਦੇ ਹਨ ਕਿ ਉਸਦੇ ਬਹਾਦਰ ਸਿਪਾਹੀ, ਬਹਾਦਰ ਸਿਪਾਹੀ ਕੌਣ-ਕੌਣ? ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਚਮਕੌਰ ਦੀ ਜੰਗ ਵਿੱਚੋਂ ਲੜ ਕੇ ਆਉਣਗੇ ਤਾਂ ਉਹਨਾਂ ਚੰਨ ਵਰਗੇ ਬੱਚਿਆਂ ਦੇ ਚਿਹਰਿਆਂ 'ਚੋਂ ਮੁਸਕਰਾਉਂਦੇ ਹੋਏ ਚੰਨ ਦਿਖਾਈ ਦੇਣਗੇ। ਭਾਵ ਕਿ ਉਹਨਾਂ ਦੇ ਜਿਹੜੇ ਚਿਹਰੇ ਨੇ ਉਹਨਾਂ ਤੇ ਜਿੱਤ ਦੀ ਖੁਸ਼ੀ ਦਿਖਾਈ ਦੇਵੇਗੀ। ਉਹਨਾਂ ਦੇ ਵਿਹੜੇ ਵਿੱਚ ਸਮੁੱਚੇ ਸੰਸਾਰ ਦੀ ਖੁਸ਼ੀ ਠਾਠਾਂ ਮਾਰਦੀ ਦਿਖਾਈ ਦੇਵੇਗੀ ਤੇ ਮਾਤਾ ਗੁਜਰੀ ਜੀ ਸਾਹਿਬਜ਼ਾਦਾ ਜੁਝਾਰ ਸਿੰਘ ਦੀ ਕਲਗੀ ਨੂੰ ਚੁੰਮ-ਚੁੰਮ ਕੇ ਰੱਖਣ ਲਈ ਆਖਦੇ ਹਨ। ਹੁਣ ਇਸ ਗੀਤ ਦਾ ਜਿਹੜਾ ਦੂਸਰਾ ਪੈਰਾ ਏ, ਕੂਲੇ ਕੂਲੇ ਹੱਥ, ਕੂਲੇ ਕੂਲੇ ਜਿਵੇਂ ਅਸੀਂ ਕਹਿੰਦੇ ਬਹੁਤ ਸੌਫਟ, ਕੂਲੇ ਕੂਲੇ ਹੱਥ ਕਿਰਪਾਨਾਂ ਵਿੱਚ ਗੋਰੀਆਂ, ਕੱਲ੍ਹ ਨੀ ਸਵੇਰੇ ਦੀਆਂ ਜੋੜੀਆਂ ਮੈਂ ਤੋਰੀਆਂ, ਜਿਨ੍ਹਾਂ ਦਾ ਵਿਛੋੜਾ ਮੈਂ ਨਾ ਪਲ ਸੀ ਸਹਾਰਦੀ, ਚੁੰਮ ਚੁੰਮ ਰੱਖੋ ਨੀ ਇਹ ਕਲਗੀ ਜੁਝਾਰ ਦੀ।
ਤੁਸੀਂ ਜਿਹੜੀ ਪ੍ਰਸੰਗ ਹੈ ਬੱਚੇ, ਉਹ ਇੱਦਾਂ ਹੀ ਲਿਖਣਾ ਜਿਵੇਂ ਕਿ ਪਹਿਲੇ ਪੈਰੇ ਦੇ ਵਿੱਚ ਹੈ। ਤੇ ਇਹਦੇ ਵਿੱਚ ਵੀ ਮਾਤਾ ਗੁਜਰੀ ਜੀ ਆਪਣੇ ਪੋਤਿਆਂ ਦੀ ਉਡੀਕ ਕਰ ਰਹੇ ਨੇ ਤੇ ਵਿਆਖਿਆ ਅਲੱਗ ਹੁੰਦੀ ਹੈ। ਵਿਆਖਿਆ ਤੁਸੀਂ ਜਿਹੜੀਆਂ ਲਾਈਨਾਂ ਲਿਖੀਆਂ ਗਈਆਂ ਨੇ, ਜਿਹੜਾ ਪੈਰਾ ਦਿੱਤਾ ਗਿਆ ਨਾ, ਉਹਦੇ ਅਕੋਰਡਿੰਗ ਹੀ ਕਰਨੀ ਹੈ। ਜੰਗ ਨੂੰ ਗਏ ਸਾਹਿਬਜ਼ਾਦਿਆਂ ਅਜੀਤ ਸਿੰਘ ਜੀ ਅਤੇ ਜੁਝਾਰ ਸਿੰਘ ਜੀ ਦਾ ਜ਼ਿਕਰ ਕਰਦੇ ਮਾਤਾ ਗੁਜਰੀ ਜੀ ਆਖਦੇ ਹਨ ਕਿ ਉਹਨਾਂ ਦੇ ਕੂਲੇ ਕੂਲੇ ਹੱਥਾਂ ਵਿੱਚ ਗੋਰੀਆਂ, ਗੋਰੀਆਂ ਦਾ ਭਾਵ ਚਮਕਦੀਆਂ। ਹੁਣ ਤੁਸੀਂ ਦੇਖੋ ਵੀ ਕਿਰਪਾਨ ਕਿਵੇਂ ਚਮਕਦੀ ਹੁੰਦੀ ਹੈ, ਚਮਕਦੀਆਂ ਹੋਈਆਂ ਕਿਰਪਾਨਾਂ ਹਨ। ਮਾਤਾ ਗੁਜਰੀ ਜੀ ਆਖਦੇ ਹਨ ਕਿ ਉਹਨਾਂ ਨੇ ਜੰਗ ਲਈ ਕੱਲ੍ਹ ਸਵੇਰ ਦੀਆਂ ਹੀ ਜੋੜੀਆਂ, ਹੁਣ ਜੋੜੀਆਂ ਦਾ ਮਤਲਬ ਦੋ ਲਾਲਾਂ ਦੀ ਜੋੜੀ, ਆਪਣੇ ਦੋਨੇ ਪੋਤਿਆਂ ਦੀ ਜੋੜੀ। ਕੌਣ ਕੌਣ ਸੀ? ਅਜੀਤ ਸਿੰਘ ਤੇ ਜੁਝਾਰ ਸਿੰਘ ਤੋਰੀਆਂ ਹਨ। ਮਾਤਾ ਜੀ ਆਖਦੇ ਹਨ ਕਿ ਉਹਨਾਂ ਦਾ ਵਿਛੋੜਾ ਪਲ ਲਈ ਵੀ ਉਹ ਨਹੀਂ ਸਹਾਰ ਸਕਦੇ। ਮਾਤਾ ਗੁਜਰੀ ਜੀ ਸਾਹਿਬਜ਼ਾਦਾ ਜੁਝਾਰ ਸਿੰਘ ਦੀ ਕਲੰਗੀ ਨੂੰ ਚੁੰਮ ਚੁੰਮ ਕੇ ਰੱਖਣ ਲਈ ਆਖਦੇ ਹਨ। ਹੁਣ ਇਹਦੇ 'ਚ ਦੇਖੋ, ਇਹ ਕਿਹਾ ਵੀ ਉਹਨਾਂ ਦੇ ਹੱਥਾਂ ਦੇ ਵਿੱਚ ਜਿਹੜੇ ਕੂਲੇ ਕੂਲੇ ਹੱਥ ਨੇ, ਕਿਰਪਾਨਾਂ ਨੇ, ਚਮਕਦੀਆਂ ਨੇ, ਤੇ ਕੱਲ੍ਹ ਸਵੇਰੇ ਮੈਂ ਦੋਨੇ ਆਪਣੇ ਪੋਤਿਆਂ ਦੀ ਜਿਹੜੀ ਜੋੜੀ ਹੈ ਉਹ ਜੰਗ ਦੇ ਵਿੱਚ ਲੜਨ ਦੇ ਲਈ ਭੇਜੀ ਹੈ, ਤੇ ਮੈਂ ਉਹਨਾਂ ਨੂੰ ਲੜਨ ਦੇ ਲਈ ਭੇਜ ਦਿੱਤਾ ਜਿਨ੍ਹਾਂ ਦਾ ਮੈਂ ਵਿਛੋੜਾ ਇੱਕ ਪਲ ਦੇ ਲਈ ਵੀ ਸਹਾਰ ਨਹੀਂ ਸੀ ਸਕਦੀ। ਹੁਣ ਤੀਸਰਾ ਪੈਰਾ, ਘੋੜੀਆਂ ਦੇ ਪੌੜ ਜਦੋਂ ਕੰਨਾਂ ਵਿੱਚ ਵੱਜਦੇ। ਹੁਣ ਜਦੋਂ ਘੋੜੀਆਂ ਭੱਜਦੀਆਂ ਨੇ ਨਾ, ਉਹਨਾਂ ਦੇ ਪੈਰਾਂ ਹੇਠ ਪੌੜ ਲੱਗੇ ਹੁੰਦੇ ਨੇ, ਤਾਂ ਉਹਨਾਂ ਦੀ ਆਵਾਜ਼ ਆਉਂਦੀ ਹੈ। ਕੀ ਕਹਿੰਦੇ ਨੇ ਮਾਤਾ ਗੁਜਰੀ ਜੀ ਕਿ ਘੋੜੀਆਂ ਦੇ ਪੌੜ ਜਦੋਂ ਕੰਨਾਂ ਸੁਣੇ ਵੱਜਦੇ, ਵੀ ਕੰਨਾਂ ਨੂੰ ਜਦ ਵੱਜਦੇ ਸੁਣੇ, ਵੇਖਣ ਨੂੰ ਨੈਣ ਆਏ ਬੂਹੇ ਵੱਲ ਭੱਜਦੇ, ਲਹੂ ਵਿੱਚ ਭਿੱਜੀ ਘੋੜੀ ਵੇਖੀ ਭੁੱਬਾਂ ਮਾਰਦੀ, ਚੁੰਮ ਚੁੰਮ ਰੱਖੋ ਨੀ ਇਹ ਕਲਗੀ ਜੁਝਾਰ ਦੀ। ਹੁਣ ਇਹਦੇ ਵਿੱਚ ਵੀ ਜੰਗ ਪਿੱਛੋਂ ਵਾਪਸ ਆਉਣ ਦੀ ਉਡੀਕ ਕਰਦੇ ਨੇ ਮਾਤਾ ਜੀ, ਤੇ ਉਹਨਾਂ ਦੀ ਸ਼ਹੀਦੀ ਨੂੰ ਪ੍ਰਗਟਾਇਆ ਗਿਆ ਕਿਉਂਕਿ ਉਹ ਸ਼ਹੀਦ ਹੋ ਗਏ ਸੀ। ਤੇ ਵਿਆਖਿਆ ਦੇ ਵਿੱਚ ਅਸੀਂ ਲਿਖਾਂਗੇ ਕਿ ਸਾਹਿਬਜ਼ਾਦਿਆਂ ਦੇ ਜੰਗ ਪਿੱਛੋਂ ਵਾਪਸ ਆਉਣ ਦੀ ਉਡੀਕ ਦੇ ਪ੍ਰਸੰਗ ਵਿੱਚ ਮਾਤਾ ਗੁਜਰੀ ਜੀ ਆਖਦੇ ਹਨ ਕਿ ਜਦ ਘੋੜੀਆਂ ਦੇ ਪੌੜਾਂ ਦੀ ਆਵਾਜ਼, ਜਿਹੜੇ ਘੋੜੀਆਂ ਦੇ ਖੁਰ ਹੁੰਦੇ ਨੇ, ਉਹਨਾਂ ਦੀ ਆਵਾਜ਼ ਕੰਨਾਂ ਵਿੱਚ ਪੈਂਦੀ ਹੈ, ਤਾਂ ਉਹਨਾਂ ਦੇ ਜਿਹੜੇ ਨੈਣ ਨੇ, ਅੱਖਾਂ ਨੇ, ਸਾਹਿਬਜ਼ਾਦਿਆਂ ਨੂੰ ਦੇਖਣ ਦੇ ਲਈ ਘਰ ਦੇ ਬੂਹੇ ਵੱਲ ਭੱਜਦੇ ਹਨ। ਭਾਵ ਉਹ ਆਪ ਸਾਹਿਬਜ਼ਾਦਿਆਂ ਨੂੰ ਦੇਖਣ ਲਈ ਬੂਹੇ ਵੱਲ ਭੱਜਦੇ ਹਨ, ਪਰ ਉਹ ਬੂਹੇ ਤੇ ਲਹੂ ਵਿੱਚ ਭਿੱਜੀ ਭੁੱਬਾਂ ਮਾਰਦੀ ਘੋੜੀ ਦੇਖਦੇ ਹਨ। ਮਾਤਾ ਗੁਜਰੀ ਜੀ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੀ ਕਲੰਗੀ ਨੂੰ ਚੁੰਮ-ਚੁੰਮ ਕੇ ਰੱਖਣ ਲਈ ਆਖਦੇ ਹਨ। ਅਗਲਾ ਪੈਰਾ, ਲੱਗੇ ਹੋਏ ਕਾਠੀ ਉੱਤੇ ਲਹੂ ਨੇ ਇਹ ਦੱਸਿਆ, ਮਾਏ ਤੇਰਾ ਜੋੜਾ ਦਾਦੇ ਕੋਲ ਹੈ ਜਾ ਵਸਿਆ। ਹੁਣ ਦਾਦਾ ਉਹਨਾਂ ਦੇ ਕੌਣ ਸੀ? ਗੁਰੂ ਤੇਗ ਬਹਾਦਰ ਜੀ, ਕਿਉਂਕਿ ਉਹ ਪਹਿਲਾਂ ਹੀ ਸ਼ਹੀਦ ਹੋ ਚੁੱਕੇ ਸੀ।
ਤੇ ਜਿਹੜੇ ਬੱਚੇ ਸੀ ਉਹਨਾਂ ਕੋਲ ਚਲੇ ਗਏ, ਭਾਵ ਕਿ ਉਹ ਵੀ ਸ਼ਹੀਦ ਹੋ ਗਏ ਨੇ। ਛੱਡ ਦੇ ਉਡੀਕ ਹੁਣ ਹੰਸਾਂ ਦੀ ਡਾਰ ਦੀ। ਹੰਸਾਂ ਦੀ ਡਾਰ ਕਿਹਨੂੰ ਕਿਹਾ ਗਿਆ? ਦੋਨੇ ਵੱਡੇ ਸਾਹਿਬਜ਼ਾਦਿਆਂ ਨੂੰ। ਚੁੰਮ ਚੁੰਮ ਰੱਖੋ ਨੀ ਇਹ ਕਲੰਗੀ ਜੁਝਾਰ ਦੀ। ਹੁਣ ਪ੍ਰਸੰਗ ਦੇ ਵਿੱਚ ਤੁਸੀਂ ਸੇਮ ਲਿਖਣਾ ਵੀ ਇਹ ਲਾਜ਼ਮੀ ਪੰਜਾਬੀ 12ਵੀਂ ਦੀ ਪਾਠ ਪੁਸਤਕ ਦੇ ਵਿੱਚ ਦਰਜ ਨੰਦ ਲਾਲ ਨੂਰਪੁਰੀ ਦਾ ਜਿਹੜਾ ਗੀਤ ਹੈ ਚੁੰਮ ਚੁੰਮ ਰੱਖੋ ਦੇ ਵਿੱਚੋਂ ਲਈਆਂ ਗਈਆਂ ਨੇ ਕਾਵਿ ਸਤਰਾਂ। ਤੇ ਮਾਤਾ ਆਪਣੇ ਦੋਨੇ ਵੱਡੇ ਜਿਹੜੇ ਪੋਤੇ ਨੇ ਉਹਨਾਂ ਨੂੰ ਉਡੀਕਦੇ ਨੇ ਤੇ ਉਹ ਸ਼ਹੀਦ ਹੋ ਜਾਂਦੇ ਨੇ, ਉਹਨਾਂ ਸ਼ਹੀਦੀ ਦਾ ਵਰਣਨ ਹੈ। ਵਿਆਖਿਆ ਦੇ ਵਿੱਚ ਅਸੀਂ ਲਿਖਾਂਗੇ, ਮਾਤਾ ਗੁਜਰੀ ਜੀ ਜੰਗ ਨੂੰ ਗਏ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸੁਪੁੱਤਰਾਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੇ ਜੰਗ ਪਿੱਛੋਂ ਵਾਪਸ ਆਉਣ ਦੀ ਉਡੀਕ ਵਿੱਚ ਹਨ। ਉਹ ਕੀ ਉਡੀਕ ਕਰਦੇ ਨੇ ਕਿ ਮੇਰੇ ਜਿਹੜੇ ਪੋਤਰੇ ਨੇ ਉਹ ਵਾਪਸ ਆਉਣਗੇ। ਪਰ ਉਹਨਾਂ ਨੇ ਲਹੂ ਵਿੱਚ ਭਿੱਜੀ ਹੋਈ ਅਤੇ ਭੁੱਬਾਂ ਮਾਰਦੀ ਘੋੜੀ ਨੂੰ ਦੇਖਿਆ। ਭੁੱਬਾਂ ਮਾਰਨਾ ਮਤਲਬ ਘੋੜੀ ਰੋ ਰਹੀ ਸੀ। ਘੋੜੀ ਦੀ ਕਾਠੀ ਤੇ ਲੱਗਾ ਖੂਨ ਮਾਤਾ ਜੀ ਨੂੰ ਇਹ ਦੱਸ ਰਿਹਾ ਸੀ ਕਿ ਉਹਨਾਂ ਦਾ ਜੋੜਾ, ਭਾਵ ਕਿ ਉਹਨਾਂ ਦਾ ਇਹ ਪੋਤਿਆਂ ਦਾ ਜਿਹੜਾ ਜੋੜਾ ਹੈ, ਲਾਲਾਂ ਦਾ ਜੋੜਾ ਹੈ, ਆਪਣੇ ਦਾਦਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਪਾਸ ਜਾ ਵਸਿਆ ਹੈ, ਕਿ ਉਹ ਸ਼ਹੀਦ ਹੋ ਗਏ ਹਨ। ਇਸ ਲਈ ਉਹਨਾਂ ਨੂੰ ਹੰਸਾਂ ਦੀ ਡਾਰ ਵਰਗੀ ਆਪਣੀ ਇਸ ਖੂਬਸੂਰਤ ਜੋੜੀ ਦੀ ਉਡੀਕ ਛੱਡ ਦੇਣੀ ਚਾਹੀਦੀ ਹੈ। ਮਾਤਾ ਗੁਜਰੀ ਜੀ ਸਾਹਿਬਜ਼ਾਦਾ ਜੁਝਾਰ ਸਿੰਘ ਦੀ ਕਲਗੀ ਨੂੰ ਚੁੰਮ ਚੁੰਮ ਕੇ ਰੱਖਣ ਲਈ ਆਖਦੇ ਹਨ। ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।